ਹਾਂਜੀ ਦੋਸਤੋ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਇਸ ਵੀਡੀਓ ਵਿੱਚ ਗੱਲ ਕਰਾਂਗੇ Italy ਦੇ ਰਿਲੇਟਡ ਕਿ Italy ਦੇ ਵਿੱਚ ਇਸ ਟਾਈਮ ਦੋ ਹਜ਼ਾਰ ਪੱਚੀ ਜਾਂ ਛੱਬੀ ਦੇ ਵਿੱਚ ਜਿਹੜੇ paper ਭਰਨ ਲੱਗੇ ਆ, ਕਿ Italy ਦੇ ਵਿੱਚ ਆਉਣ ਦਾ ਫਾਇਦਾ ਹੈਗਾ, ਕਿ Italy ਦੇ ਵਿੱਚ paper ਸੌਖੇ ਤਰੀਕੇ ਨਾਲ ਬਣ ਜਾਂਦੇ ਆ, ਕਿ Italy ਦੇ ਵਿੱਚ ਜੇ paper ਬਣ ਜਾਣ ਤਾਂ ਕੰਮ ਸੌਖੇ ਤਰੀਕੇ ਨਾਲ ਮਿਲ ਜਾਂਦਾ ਹੈ ਤੇ ਵਧੀਆ ਤਨਖਾਹ ਮਿਲ ਜਾਂਦੀ ਹੈ। ਇਸ ਵੀਡੀਓ ਵਿੱਚ ਇਹੀ ਸਾਰਾ ਕੁਝ ਕਲੀਅਰ ਕਰਾਂਗਾ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਆਇਓ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਕਈਆਂ ਨੇ ਆਪਣੀਆਂ ਫਾਈਲਾਂ ਜਮ੍ਹਾਂ ਕਰਾ ਲਈਆਂ ਹੋਣਗੀਆਂ, ਕਿਉਂਕਿ ਕਲਿੱਕ ਡੇਟ ਜਿਹੜੀ ਹੈ ਜਨਵਰੀ ਮਹੀਨੇ ਦੇ ਵਿੱਚ ਹੈ ਤੇ ਫਾਈਲਾਂ ਸਾਰਿਆਂ ਦੀਆਂ ਜਮ੍ਹਾਂ ਹੋ ਗਈਆਂ ਹੋਣਗੀਆਂ ਤੇ ਏਜੰਟਾਂ ਨੂੰ ਜੋ ਵੀ ਡਾਕੂਮੈਂਟ ਸਾਰਾ ਕੁਛ ਦੇ ਦਿੱਤਾ ਹੋਵੇਗਾ, ਠੀਕ ਹੈ ਜੀ। ਤੇ ਹੁਣ ਜਿਹੜੇ ਹੈ ਕਲਿੱਕ ਡੇਟ ਜਨਵਰੀ ਵਿੱਚ ਆਵੇਗੀ ਤੇ ਹੁਣ ਸਾਰਿਆਂ ਨੂੰ ਇਹੀ ਹੈ ਕਿ ਆਪਾਂ ਇਨਫੋਰਮੇਸ਼ਨ ਇਕੱਠੀ ਕਰ ਲਈਏ, ਕਿਉਂਕਿ paper ਭਰ ਹੋ ਜਾਣਗੇ, ਉਸ ਤੋਂ ਬਾਅਦ ਕੀ ਹੋਵੇਗਾ ਸਾਰਾ ਕੁਛ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਏਜੰਟ ਕੁਛ ਵੀ ਕਰ ਸਕਦੇ ਆ, ਅਗਲੇ ਬੰਦੇ ਨਾਲ ਧੋਖਾ ਕਰ ਸਕਦੇ। ਜੇ ਤੁਹਾਨੂੰ ਇੰਨੀ ਕੁ ਵੀ ਨੌਲੇਜ ਨਹੀਂ ਹੈਗੀ, ਜ਼ੀਰੋ ਨੌਲੇਜ ਹੈ ਪੇਪਰਾਂ ਬਾਰੇ, ਤਾਂ ਏਜੰਟ ਸੌ ਪਰਸੈਂਟ ਤੁਹਾਡੇ ਨਾਲ ਧੋਖਾ ਕਰੇਗਾ ਜੇ ਤੁਹਾਡਾ ਏਜੰਟ ਆਪਣਾ ਨਹੀਂ ਹੈ। ਜੇ ਤੁਸੀਂ ਪੂਰੀ ਨੌਲੇਜ ਰੱਖਦੇ ਹੋ ਤਾਂ ਉਹ ਤੁਹਾਡਾ ਹੀ ਫਾਇਦਾ ਹੈ, ਕਿਉਂਕਿ ਤੁਸੀਂ ਏਜੰਟ ਨੂੰ ਸਵਾਲ ਕਰ ਸਕਦੇ ਹੋ ਜਿੱਥੇ ਤੁਹਾਨੂੰ ਡਾਊਟ ਹੋਵੇ। ਤੇ ਆਇਓ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ Italy ਦੇ ਵਿੱਚ ਕੋਈ ਕੰਮ ਔਖਾ ਨਹੀਂ ਹੈਗਾ, ਕੰਮ ਮਿਲਣਾ ਵੀ ਸੌਖਾ ਹੈ, paper ਬਣਨੇ ਵੀ ਸੌਖੇ ਹੈ, ਸਾਰਾ ਕੁਛ ਸੌਖਾ ਹੈ, Italy ਆਉਣਾ ਵੀ ਸੌਖਾ ਹੈ, ਠੀਕ ਹੈ ਜੀ। ਕੀ ਗੱਲ ਹੈ, ਤੁਹਾਡੇ ਕੋਲ ਇੱਕ ਬੰਦਾ ਆਉਣਾ ਚਾਹੀਦਾ ਹੈ ਜੋ Italy ਦੇ ਵਿੱਚ ਤੁਹਾਨੂੰ ਸਾਰਾ ਕੁਛ ਕਰਾ ਕੇ ਦੇਵੇ, ਠੀਕ ਹੈ। ਪੈਸੇ ਲੈਂਦਾ ਉਹ ਗੱਲ ਸਾਈਡ 'ਤੇ, ਪੈਸੇ ਦੀ ਗੱਲ ਨਹੀਂ ਆਪਾਂ ਕਰਨੀ। ਪੈਸੇ ਜੇ ਬਾਰਾਂ ਲੱਖ ਵੀ ਲੈਂਦੇ ਆ, ਤੇਰਾਂ ਵੀ ਲੈਂਦੇ ਆ, ਤੁਹਾਡੇ paper ਬਣਾ ਕੇ ਤੁਹਾਨੂੰ ਕੰਮ ਲਵਾਉਂਦਾ, ਉਹ ਸਭ ਤੋਂ ਵਧੀਆ ਹੈ, ਠੀਕ ਹੈ ਜੀ, ਕੋਈ ਜ਼ਿਆਦਾ ਨਹੀਂ ਹੈਗੇ। ਪਰ ਸਭ ਤੋਂ ਵੱਡੀ ਗੱਲ ਹੈ ਕਿ ਤੁਹਾਡੇ paper ਬਣਾ ਕੇ ਤੁਹਾਡੇ ਤੁਹਾਨੂੰ ਕੰਮ ਲਵਾਉਂਦਾ ਹੈ, ਸਾਰਾ ਕੁਛ ਕਰਾਉਂਦਾ ਹੈ, ਗੱਲ ਇੱਥੇ ਆਉਂਦੀ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਸੀਂ Italy ਦੇ ਵਿੱਚ ਐਂਟਰ ਹੁੰਦੇ ਆ, ਤੁਹਾਡਾ ਵੀਜ਼ਾ ਲੱਗਦਾ ਹੈ ਇੰਡੀਆ ਤੋਂ, Italy ਜਾ ਕੇ ਤੁਹਾਡੇ ਜੋ ਵੀ ਕਿੱਟ ਕੁੱਟ ਜਮ੍ਹਾਂ ਕਰਾਉਂਦਾ ਹੈ। ਜੇ ਤੁਹਾਡਾ ਬੰਦਾ ਵਧੀਆ ਹੈ, ਉਹ ਆਉਂਦੇ ਹੀ ਪਿੱਕ ਪਾਉਂਦਾ ਹੈ ਅਪੋਇੰਟਮੈਂਟ ਲਈ, ਅਤੇ ਤੁਹਾਡੇ ਜਿਹੜੇ ਹੋਸਪੀਤੀ ਵਗੈਰਾ ਘਰ ਕੰਮ ਦਾ ਕੰਤਰਾਤੋ ਹੋ ਗਿਆ, ਇਹ ਸਾਰਾ ਕੁਛ ਕਰਵਾ ਕੇ ਤੁਹਾਡੀ ਕਿੱਟ ਜਮ੍ਹਾਂ ਕਰਵਾਉਂਦਾ ਹੈ ਡਾਕਖਾਨੇ, ਅਤੇ ਫਿੰਗਰਾਂ ਦੀ ਡੇਟ ਲੈ ਕੇ ਤੁਹਾਡੀ ਜੋ ਵੀ ਸੰਜੋਰਨ ਦੋ ਤਿੰਨ ਮਹੀਨੇ ਬਾਅਦ ਆਉਂਦੀ ਆ, ਦੋ ਸਾਲ ਦੀ, ਸਾਲ ਦੀ, ਠੀਕ ਹੈ ਜੀ। ਸਾਲ ਦੇ ਪੇਪਰਾਂ 'ਤੇ ਜਿਹੜੀ ਦੋ ਸਾਲ ਦੀ ਆਉਂਦੀ ਆ ਜਾਂ ਤਿੰਨ ਸਾਲ ਦੀ ਆਉਂਦੀ ਆ। ਅਤੇ ਉਸ ਤੋਂ ਬਾਅਦ ਤੁਸੀਂ ਕਿਸੇ ਵੀ ਫੈਕਟਰੀ ਦੇ ਵਿੱਚ ਜਦੋਂ ਤੁਹਾਨੂੰ ਸੰਜੋਰਨੋ ਮਿਲ ਗਈ, ਉਸ ਤੋਂ ਬਾਅਦ ਤੁਸੀਂ ਕਿਸੇ ਵੀ ਫੈਕਟਰੀ ਦੇ ਵਿੱਚ ਦਮਾਂਦਾ ਕਰ ਸਕਦੇ ਹੋ, ਮੈਨੂੰ ਆਹ ਕੰਮ ਚਾਹੀਦਾ, ਠੀਕ ਹੈ। ਅਤੇ ਜਾਂ ਫਿਰ ਕਿਤੇ ਜਾਂ ਫਿਰ ਤੁਸੀਂ ਐਗਰੀਕਲਚਰ ਦਾ ਕੰਮ ਵੀ ਕਰ ਸਕਦੇ ਆ ਕਿਤੇ ਵੀ ਉਹਨਾਂ ਪੇਪਰਾਂ 'ਤੇ, ਠੀਕ ਹੈ ਜੀ। ਵਧੀਆ ਤਨਖਾਹ, ਮਤਲਬ ਪੰਦਰਾਂ ਸੌ ਤੋਂ ਦੋ ਹਜ਼ਾਰ ਦੇ ਵਿੱਚ ਵਿੱਚ ਤੁਹਾਨੂੰ ਤਨਖਾਹ ਮਿਲ ਸਕਦੀ ਹੈ ਪੱਕੇ ਪੇਪਰਾਂ 'ਤੇ।
ਤੇ ਇੱਕ ਮੇਨ ਚੀਜ਼ ਆ ਜਿਹੜੀ ਬੋਲੀ, ਤੁਹਾਨੂੰ ਬੋਲੀ ਆਉਣੀ ਬਹੁਤ ਜ਼ਰੂਰੀ ਆ। ਜੇ ਤੁਸੀਂ ਹਜੇ ਤੱਕ ਪੇਪਰ ਭਰਵਾਈ ਆ, ਮਤਲਬ ਫਾਈਲਾਂ ਹੀ ਜਮ੍ਹਾਂ ਕਰਵਾਈਆਂ, ਤੇ ਇੰਡੀਆ ਤੋਂ ਹੀ ਛੇ ਸੱਤ ਮਹੀਨੇ, ਜਿੰਨੇ ਵੀ ਮਹੀਨੇ ਪਏ ਆ ਤੁਹਾਡੇ, ਤੁਸੀਂ ਬੋਲੀ ਸਿੱਖਣਾ ਸ਼ੁਰੂ ਕਰ ਦਿਓ। ਜੇ ਤੁਹਾਨੂੰ ਬੇਸਿਕ ਬੋਲੀ ਵੀ ਆ ਗਈ, ਮਤਲਬ ਮਾੜਾ ਮੋਟਾ ਸਮਝਣਾ ਵੀ ਆ ਗਿਆ ਜਾਂ ਸਮਝਾਉਣਾ ਵੀ ਆ ਗਿਆ, ਤਾਂ ਤੁਸੀਂ ਇੱਥੇ ਕਾਮਯਾਬ ਹੋ, ਠੀਕ ਹੈ ਜੀ। ਤੇ ਹੁਣ ਗੱਲ ਕਰਦੇ ਹਾਂ ਕਿ Italy ਦੇ ਵਿੱਚ ਕੰਮ ਸੌਖੇ ਤਰੀਕੇ ਨਾਲ ਮਿਲ ਜਾਂਦਾ ਹੈ ਜਾਂ ਪੇਪਰ ਸੌਖੇ ਤਰੀਕੇ ਨਾਲ ਬਣ ਜਾਂਦੇ ਹਨ। ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਇੱਕ ਵਾਰ ਦੱਸ ਦਿੱਤਾ ਹੈ ਕਿ ਜੇ ਤੁਹਾਡੇ ਕੋਲ ਆਪਣਾ ਬੰਦਾ ਹੈ ਕੋਈ ਜਾਂ ਫਿਰ ਕੰਮ ਕਰਵਾਉਣ ਵਾਲਾ ਵਧੀਆ ਬੰਦਾ ਹੈ, ਜਿਹਨੇ ਬਾਕੀਆਂ ਦੇ ਮੁੰਡਿਆਂ ਦੇ ਵੀ ਪੇਪਰ ਬਣਾ ਕੇ ਦਿੱਤੇ ਆ, ਉਹ ਬੰਦਾ ਤੁਹਾਨੂੰ ਪੇਪਰ ਵੀ ਬਣਾ ਕੇ ਦੇਵੇਗਾ, ਜੇ ਉਹਦੇ ਹੱਥ ਵਿੱਚ ਹੋਇਆ ਤਾਂ ਤੁਹਾਨੂੰ ਕੰਮ ਵੀ ਲਵਾ ਕੇ ਦੇਵੇਗਾ। ਬਾਕੀ ਜਦੋਂ ਤੁਹਾਡੇ ਹੱਥ ਸੰਜੋਰਨੋ ਆ ਜਾਂਦੀ ਹੈ, ਤੁਹਾਨੂੰ ਕੰਮ ਦੀ ਕਮੀ ਕਦੀ ਨਹੀਂ ਆਵੇਗੀ Italy ਦੇ ਵਿੱਚ, ਕਿਉਂਕਿ ਸਿਰਫ ਕੱਚੇ ਬੰਦਿਆਂ ਨੂੰ ਕੰਮ ਦੀ ਕਮੀ ਆਉਂਦੀ ਆ, ਪੱਕੇ ਬੰਦਿਆਂ ਨੂੰ, ਮਤਲਬ ਪੇਪਰਾਂ ਵਾਲੇ ਬੰਦਿਆਂ ਨੂੰ ਕਦੀ ਕੰਮ ਦੀ ਕਮੀ ਨਹੀਂ ਆਉਂਦੀ। ਦਮਾਂਦਾ ਮਾਰ ਕੇ ਜਾਂ ਆਲੇ ਦੁਆਲੇ ਕਿਤੇ ਖੇਤੀਬਾੜੀ ਦੇ ਵਿੱਚ ਵੀ ਕੰਮ ਮਿਲ ਜਾਂਦਾ ਵਧੀਆ ਪੈਸਿਆਂ ਦੇ, ਅਤੇ ਟੈਕਸ ਵੀ ਵਧੀਆ ਮਾਲਕ ਤਾਰਦੇ ਆ, ਅਤੇ ਬਹੁਤ ਫਾਇਦੇ ਆ Italy ਆਉਣ ਦੇ। ਅਤੇ ਬਾਕੀ ਬੰਦਾ ਵਧੀਆ ਦੇਖ ਕੇ ਆਇਓ, ਏਜੰਟ ਤੋਂ ਬਚ ਕੇ ਰਹੋ, ਧੋਖਿਆਂ ਤੋਂ ਬਚ ਕੇ ਰਹੋ, ਕਿਉਂਕਿ ਜ਼ਿਆਦਾ ਪੈਸੇ ਲੈ ਕੇ ਅਤੇ ਕੰਮ ਕੁਛ ਨਹੀਂ ਕਰਵਾ ਕੇ ਦਿੰਦੇ, ਬਾਅਦ ਵਿੱਚ ਬੰਦੇ ਦਾ ਔਖਾ ਹੋ ਜਾਂਦਾ ਇੱਥੇ ਆ ਕੇ। ਕੱਚੇ ਬੰਦੇ ਦਾ ਬਹੁਤ ਔਖਾ ਹੈ ਜੀ ਇੱਥੇ, ਅਤੇ ਜਿਹਦੇ ਤੋਂ ਪੇਪਰ ਆ ਉਹ ਇੱਥੇ ਰਾਜਾ ਹੈ। ਅਤੇ ਇਸ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵੀਡੀਓ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਹੋਰ ਇਨਫੋਰਮੇਸ਼ਨ ਲਈ ਕਮੈਂਟ ਕਰ ਦਿਓ, ਲਾਈਕ, ਸ਼ੇਅਰ, ਸਬਸਕ੍ਰਾਈਬ। ਧੰਨਵਾਦ।